ਲੈ ਵੀ ਮੱਲੋ, ਤੁਹਾਨੂੰ ਨਾ ਜਿਹੜੇ ਜਾਨਵਰ ਦੁੱਧ ਵਾਲੇ ਹੁੰਦੇ ਹੈਗੇ, ਅੱਜ ਉਹਨਾਂ ਦੀ ਇੱਕ ਵਾਰ ਗੱਲਬਾਤ ਕਰਾਉਣੇ ਆ ਕਿ ਜਾਨਵਰ ਦੁੱਧ ਵਾਲਾ, ਪਰ ਬਾਈ ਦਾ ਨਾ ਕੰਮ ਥੋੜ੍ਹਾ ਜਿਹਾ ਵੱਧ ਗਿਆ ਆਪਦਾ ਖੇਤੀਬਾੜੀ ਦਾ, ਤੇ ਨਾਲ ਬਾਈ ਘਰ ਪਾ ਰਿਹਾ ਹੈਗਾ, ਇਹ ਤੋਂ ਨਹੀਂ ਦਿੱਤਾ ਜਾਂਦਾ ਟਾਈਮ ਜਾਨਵਰਾਂ ਨੂੰ। ਤੇ ਆਹ ਜਿਹੜਾ ਜਾਨਵਰ ਆ ਬਾਈ ਨੇ ਸੇਲ ਕਰਨਾ, ਸੂਏ ਨੂੰ ਹੋਇਆ 1.5 ਕੁ ਮਹੀਨਾ ਜਾਨਵਰ ਨੂੰ। ਕਰਦੇ ਆ ਪੂਰੀ ਗੱਲਬਾਤ ਤੇ ਦੇਖਿਓ ਤੁਸੀਂ। ਤੇ ਹੋਰ ਬਾਈ ਕੀ ਹਾਲ ਚਾਲ ਨੇ?
ਠੀਕ ਠਾਕ ਜੀ।
ਅੱਛਾ ਬਾਈ, ਜਾਨਵਰ ਕਿੰਨੇ ਟਾਈਮ ਦਾ ਸੂਇਆ ਹੋਇਆ?
ਇਹਨੂੰ 1.5 2 ਮਹੀਨੇ, ਡੇਢ ਮਹੀਨਾ ਹੋ ਗਿਆ ਵੀਰੇ ਸੂਏ ਨੂੰ।
ਠੀਕ ਆ, ਦੋ ਦੇ ਵਿਚਾਲੇ ਆ, 1.5 ਤੋਂ ਪਲੱਸ ਆ ਹਨਾ?
ਹਾਂਜੀ, ਡੇਢ ਤੋਂ ਉੱਪਰ ਉੱਪਰ ਆ।
ਠੀਕ ਹੈ। ਅੱਛਾ ਬਾਈ, ਇਹ ਜਾਨਵਰ ਕੀ ਰੇਟ ਆ, ਕਿੰਨਾ ਦੁੱਧ ਆ ਇਹਦੇ ਥੱਲੇ?
ਇਹਦੇ ਥੱਲੇ 20-22 ਲੀਟਰ ਦੁੱਧ ਹੈਗਾ ਗਾ ਵੀਰੇ।
ਓਕੇ।
ਚਾਰ ਦੰਦ ਆ।
ਓਕੇ।
ਮਗਰ ਇਹਦੇ ਬੱਸਾ ਸੀ, ਉਹ ਚੜਾਈ ਕਰ ਗਿਆ।
ਬੱਚੇ ਨੂੰ ਤਾਂ ਆਪਾਂ ਵੈਸੇ ਵੀ ਨਹੀਂ ਪਿੰਡਾਂ ਵਾਲੇ ਸਾਂਭਦੇ ਹੁੰਦੇ ਹਨਾ।
ਚਲੋ ਉਹ ਤਾਂ ਹੁਣ ਤੂੰ ਜਿਵੇਂ ਮਰਜ਼ੀ ਲਾ ਲਾ, ਜਾਣੀ ਦੀ ਤੈਨੂੰ ਦੱਸਤੀ ਗੱਲ ਸਹੀ ਸਹੀ।
ਠੀਕ ਆ, ਤੇ ਚੱਲ ਠੀਕ ਆ। ਲੈ ਵੀ ਸੱਜਣੋ, ਗੱਲ ਇਹ ਆ ਵੀ ਲੇਵੇ ਦੀ ਬਿਲਕੁਲ ਸਾਫ਼ ਆ, ਤੇ ਤੁਸੀਂ ਦੇਖ ਸਕਦੇ ਹੋ ਇੱਕ ਟਾਈਮ ਦਾ ਜਿੰਦੀ 11 ਲੀਟਰ ਕੱਢ ਜਾਂਦੀ ਆ।
11-12 ਲੀਟਰ ਇੱਕ ਡੰਗ ਦਾ ਦੁੱਧ ਆ ਵੀਰੇ। ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ, ਕੁਛ ਨਹੀਂ।
ਅੱਛਾ, ਪਲੱਸ ਕੱਢ ਜਾਂਦੀ ਆ। ਓਕੇ, ਥਣ ਚੈੱਕ ਕਰਕੇ ਹਨਾ।
ਹਾਂ, ਚੁੱਪ ਕਰਕੇ ਚਾਹੇ ਚਾਰ ਵਾਰੀ ਚੈੱਕ ਕਰੋ, ਕੋਈ ਚੱਕਰ ਹੀ ਨਹੀਂ।
ਬਾਈ ਕਹਿੰਦਾ ਚਾਹੇ ਚਾਰ ਵਾਰੀ ਚੋ ਕੇ ਦੇਖ ਲਓ। ਤੇ ਜਾਨਵਰ ਤਾਂ ਬਾਈ ਐਂ ਦੱਸੀ ਕਰਾਂ ਨਮਾਇਆ ਤੂੰ, ਐ ਮੈਨੂੰ ਲੱਗਦਾ ਟਾਈਮ ਨਹੀਂ।
ਨਮਾਉਣ ਦਾ ਟਾਈਮ ਹੀ ਨਹੀਂ ਲੱਗਦਾ, ਇੱਧਰ ਆ ਤੇਰੇ ਸਾਹਮਣੇ ਆ ਰੂੜੀ ਕੁੱਟੀ ਜਾਂਦੇ, ਉਧਰ ਆਰੇ ਤੇ ਹੋ ਜਾਂਦਾ ਕੰਮ ਧੰਦਾ।
ਆਹ ਬਾਈ ਦਾ ਕੰਮ ਹੈਗਾ, ਠੀਕ ਹੈ ਨਾ, ਘਰ ਪਾ ਰਿਹਾ ਹੈਗਾ, ਇੱਧਰ ਥੋੜ੍ਹਾ ਜਿਹਾ ਬਿਜੀ ਚੱਲਦਾ, ਬਾਕੀ ਬਾਈ ਹੁਣਾਂ ਦਾ ਆਰਾ ਹੈਗਾ। ਹੁਣ ਵੀ ਰੂੜੀ ਕੁੱਟਦੇ ਮਸ਼ੀਨ ਬੰਦ ਕਰਕੇ ਆਪਾਂ ਲੱਗੇ ਆ ਜਾਨਵਰ ਦੀ ਵੀਡੀਓ ਬਣਾਉਣ। ਅੱਛਾ ਬਾਈ, ਨੇੜੇ ਆਈ ਕਰਾਂ ਮਾੜਾ ਜਿਹਾ, ਮੈਥੋਂ ਡਰਦਾ ਹੈਗਾ ਜਾਨਵਰ। ਤੇ ਦੱਸੀ ਕਰਾਂ ਬਾਈ, ਇਹਦਾ ਕੀ ਮੁੱਲ ਵਾੜੀ ਹੈਗਾ?
ਮੁੱਲ ਬਾੜੀ ਇਹਦਾ 80,000 ਰੁਪਇਆ ਡਾਕਟਰ।
ਓਕੇ, 80,000 ਰੁਪਈਆ। ਜੇ ਬਾਈ ਚਾਂਸ ਬੰਦਾ ਕੋਈ ਆਵੇ, ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ।
ਠੀਕ ਆ। ਸੱਜਣੋ, ਗੱਲ ਇਹ ਆ, ਲੋਕੇਸ਼ਨ ਹੈਗੀ ਇਹ ਪਿੰਡ ਕਲਾਲ ਮਾਜਰਾ, ਨੇੜੇ ਮਹਿਲ ਕਲਾਂ, ਡਿਸਟ੍ਰਿਕਟ ਬਰਨਾਲਾ। ਤੇ ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦਿਓ।
8872384718।
ਇੱਕ ਵਾਰੀ ਦੁਬਾਰੇ ਬਾਈ।
8872384718।
ਸੱਜਣੋ, ਆ ਜਿਹੜਾ ਨੰਬਰ ਆ ਸਕਰੀਨ ਤੇ ਚੱਲੀ ਜਾਂਦਾ, ਲੋਕੇਸ਼ਨ ਤੁਹਾਨੂੰ ਦੁਬਾਰੇ ਦੱਸ ਦਿੰਨੇ ਆ। ਮਹਿਲ ਕਲਾਂ ਦੇ ਨਾਲ ਆ ਪਿੰਡ ਕਲਾਲ ਮਾਜਰਾ, ਬਾਈ ਹੁਣਾਂ ਦਾ ਆਰਾ ਗਾ, ਏਰੀਏ ਦੇ ਵਿੱਚ ਫੁੱਲ ਮਸ਼ਹੂਰ ਆ ਬਾਈ ਹੁਣੀ। ਤੇ ਆਹ ਜਾਨਵਰ ਆ ਬਾਈ ਹੁਣਾਂ ਨੇ, ਬਾਈ ਆਪ ਕਹਿੰਦਾ ਹੈਗਾ 22 ਲੀਟਰ, ਪਰ ਦੁੱਧ ਦਿੰਦਾ ਜਾਨਵਰ 24। ਠੀਕ ਹੈ, ਤੁਸੀਂ ਆਹ ਦੇਖ ਸਕਦੇ ਹੋ ਲੇਵਾ ਬੈਕ ਸਾਈਡ ਤੋਂ, ਕਿਉਂਕਿ ਨੇੜੇ ਹੁੰਦਿਆਂ ਥੋੜ੍ਹਾ ਜਿਹਾ ਜਾਨਵਰ ਡਰਦਾ। ਬਾਕੀ ਆਹ ਮਿਲਕ ਵੇਨ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਜਾਨਵਰ, ਦੁੱਧ ਵਾਲਾ ਜਾਨਵਰ ਆ। ਤੇ ਜਿਹੜੇ ਵੀਰ ਨੂੰ ਪਸੰਦ ਆਉਂਦਾ, ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ, ਨੰਬਰ ਆ ਜਿਹੜਾ ਉਹ ਸਕਰੀਨ ਤੇ ਚੱਲੀ ਜਾਂਦਾ। ਰੇਟ ਵੀ ਬਾਈ।
ਇਹਦੀ ਮਾਂ ਵੀ ਆਪਣੇ ਕੋਲੇ ਹੀ ਸੀ ਵੀਰੇ, ਤੇ ਹੁਣ ਵੇਚੀ ਆ ਜਿਹੜੀ ਆਪਾਂ।
ਅੱਛਾ,
35 ਲੀਟਰ ਦੁੱਧ ਸੀ ਉਹਦੇ ਥੱਲੇ।
ਇਹਦੀ ਮਾਂ ਥੱਲੇ?
ਹਾਂ, ਹੁਣ ਵੇਚੀ ਆ ਉਹ।
ਓਕੇ, ਤੇ ਸੱਜਣੋ, ਆਹ ਜਾਨਵਰ ਆ ਤੁਹਾਡੇ ਸਾਹਮਣੇ ਆ। ਕਈ ਵਾਰੀ ਹੁੰਦਾ ਨਾ, ਜਾਨਵਰ ਤੇ ਪਾਲਸੂ ਪੂਲਸ ਜੀ ਮਾਰ ਕੇ ਖੜਾ ਦਿੰਦੇ ਆ ਲੋਕ, ਵੈਸੇ ਦੇਖਣ ਨੂੰ ਸੋਹਣਾ ਹੀ ਲੱਗੀ ਜਾਂਦਾ ਹੁੰਦਾ ਹਨਾ। ਇਹ ਬਾਈ ਹੁਣਾਂ ਦਾ ਸਿੱਧਾ ਸਿੱਧਾ ਕੰਮ ਹੈਗਾ। ਕੰਮ ਦੇ ਵਿੱਚੋਂ, ਆਪਦੇ ਕੰਮ 'ਚੋਂ ਇਹਨਾਂ ਨੂੰ ਟਾਈਮ ਨਹੀਂ ਲੱਗਦਾ। ਜਾਨਵਰ ਇਹਨਾਂ ਕੋਲੇ ਬਾਹਲੇ ਆ ਗਏ ਤੇ ਬਾਈ ਕਹਿੰਦਾ ਚਲਾ ਆਹ ਜਾਨਵਰ ਵੇਚ ਦਿੰਦੇ ਆਪਾਂ। ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।